ਇੱਕ ਨਿੱਕੇ ਜਿਹੇ ਕੁੱਤੇ ਨੇ ਇੱਕ ਮਸ਼ਹੂਰ kabaddi ਖਿਡਾਰੀ ਦੀ ਜਾਨ ਲੈ ਲਈ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੇਖੀ ਹੋਣੀ, ਜਿਹਦੇ ਵਿੱਚ ਇੱਕ ਬੰਦਾ ਬਹੁਤ ਜ਼ਿਆਦਾ ਤੜਫ ਰਿਹਾ। ਅਸਲ ਵਿੱਚ ਉਹ ਇੱਕ ਮਸ਼ਹੂਰ kabaddi ਖਿਡਾਰੀ ਹੈ ਜਿਹੜਾ ਨੈਸ਼ਨਲ ਪੱਧਰ ਤੇ ਤੱਕ ਖੇਡਿਆ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਉਹ ਪ੍ਰੋ ਲੀਗ kabaddi ਦੀ ਜਿਹੜੀ ਤਿਆਰੀ ਕਰ ਰਿਹਾ ਸੀ। ਇਸ kabaddi ਖਿਡਾਰੀ ਦਾ ਨਾਮ ਹੈ brijesh solanki ਤੇ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਇੱਕ ਦਿਨ ਕੀ ਹੁੰਦਾ ਵੀ ਇੱਕ ਕੁੱਤੇ ਦਾ ਬੱਚਾ ਜਿਹੜਾ ਨਾਲੀ ਦੇ ਵਿੱਚ ਗਿਰ ਜਾਂਦਾ ਤੇ ਸੋਲੰਕੀ ਜਿਹੜਾ ਉੱਥੇ ਖੜਿਆ ਹੁੰਦਾ ਤੇ ਉਸ ਨੂੰ ਲੱਗਦਾ ਵੀ ਜਿਹੜਾ ਕੁੱਤਾ ਇਹ ਬਹੁਤ ਜ਼ਿਆਦਾ ਤੜਫ ਰਿਹਾ ਹੈਗਾ, ਤੇ ਉਸ ਨੂੰ ਨਾਲ ਦੀ ਨਾਲ ਹੀ ਜਿਹੜਾ ਨਾਲੀ ਦੇ ਵਿੱਚੋਂ ਬਾਹਰ ਕੱਢ ਲੈਂਦਾ। ਤੇ ਜਦੋਂ ਨਾਲੀ ਦੇ ਵਿੱਚੋਂ ਬਾਹਰ ਕੱਢਦਾ ਤਾਂ ਉਹਦੇ ਦਾਏਂ ਹੱਥ ਦੇ ਉੱਤੇ ਕੁੱਤਾ ਜਿਹੜਾ ਥੋੜਾ ਜਿਹਾ ਕੱਟ ਲਾ ਦਿੰਦਾ। brijesh solanki ਉਸਦੀ ਕੋਈ ਵੀ ਗੌਰ ਨਹੀਂ ਕਰਦਾ। ਜਦੋਂ ਉਸਦੇ ਬਾਂਹ ਦੇ ਉੱਤੇ ਕੱਟ ਲੱਗਦਾ ਤਾਂ ਉਸ ਤੋਂ ਬਾਅਦ ਤਿੰਨ ਮਹੀਨੇ ਤੱਕ ਉਸਨੂੰ ਕੋਈ ਫਰਕ ਨਹੀਂ ਪੈਂਦਾ ਤੇ ਤਿੰਨ ਮਹੀਨੇ ਬਾਅਦ ਜਿਹੜਾ ਉਸਦਾ ਗਲਾ ਹੈ ਜਿਹੜਾ ਉਹ ਸੁੱਜ ਜਾਂਦਾ ਹੈਗਾ ਤੇ ਉਸਦਾ ਬੁਰਾ ਹਾਲ ਹੋ ਜਾਂਦਾ ਤੇ ਤੜਫਣ ਲੱਗ ਜਾਂਦਾ, ਇਦਾਂ ਵਿਵਹਾਰ ਕਰਦਾ ਜਿੱਦਾਂ ਕੋਈ ਪਾਗਲ ਹੁੰਦਾ ਹੈਗਾ। ਫਿਰ ਇਸ ਖਿਡਾਰੀ ਨੂੰ ਜਿਹੜਾ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਜਾਂਦਾ, ਉੱਥੇ ਜਿਹੜੀ ਬਿਮਾਰੀ ਠੀਕ ਨਹੀਂ ਹੁੰਦੀ। ਬਾਅਦ ਦੇ ਵਿੱਚ ਜਿਹੜਾ ਦਿੱਲੀ ਲਿਜਾਇਆ ਜਾਂਦਾ, ਦਿੱਲੀ ਵੀ ਜਾ ਕੇ ਜਿਹੜੀ ਬਿਮਾਰੀ ਠੀਕ ਨਹੀਂ ਹੁੰਦੀ ਤੇ ਉਸ ਤੋਂ ਬਾਅਦ ਇਸ ਖਿਡਾਰੀ ਦੀ ਜਿਹੜੀ ਤੜਫ ਤੜਫ ਕੇ ਮੌਤ ਹੋ ਜਾਂਦੀ ਆ। ਤਾਂ ਇਸ ਨੇ ਸੋਚਿਆ ਸੀ ਯਾਰ ਵੀ ਆਪਾਂ ਇੱਕ ਨਿੱਕਾ ਜਿਹਾ ਕੁੱਤਾ ਜਿਹੜਾ ਨਾਲੀ ਦੇ ਵਿੱਚੋਂ ਕੱਢ ਦਿੰਨੇ ਆ, ਪਰ ਇਸ ਖਿਡਾਰੀ ਨੂੰ ਇਹ ਨਹੀਂ ਪਤਾ ਸੀ ਵੀ ਇਹ ਕੁੱਤਾ ਜਿਹੜਾ ਉਸ ਦੀ ਮੌਤ ਦਾ ਕਾਰਨ ਬਣੂਗਾ। brijesh solanki ਨੇ ਨੈਸ਼ਨਲ ਪੱਧਰ ਤੇ ਬਹੁਤ ਸਾਰੇ ਮੈਡਲ ਜਿੱਤੇ ਨੇ, ਬਹੁਤ ਸਾਰੀਆਂ ਟਰੋਫੀਆਂ ਜਿੱਤੀਆਂ ਨੇ ਤੇ ਹੁਣ ਪੂਰੀ ਤਿਆਰੀ ਕਰ ਰਿਹਾ ਸੀ ਸੋਲੰਕੀ, ਕਿਉਂਕਿ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਪ੍ਰੋ ਲੀਗ kabaddi ਜਿਹੜੀ ਹੋਣ ਵਾਲੀ ਸੀਗੀ, ਉਹਦੇ ਵਿੱਚ ਵੀ ਜਿਹੜੇ ਕਾਫੀ ਵੱਡੇ ਵੱਡੇ ਖਿਡਾਰੀ ਜਿਹੜੇ ਭਾਗ ਲੈਂਦੇ ਨੇ ਤੇ brijesh solanki ਵੀ ਜਿਹੜਾ ਤਿਆਰੀ ਕਰ ਰਿਹਾ ਸੀ ਮੈਂ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਖੇਡੂੰਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਇਹ ਘਟਨਾ ਵਾਪਰ ਗਈ। ਹੁਣ ਭਾਵੇਂ ਆਪਾਂ ਇਹਨੂੰ ਅਣਗਹਿਲੀ ਕਹਿ ਲਈਏ ਜਾਂ ਫਿਰ ਉਸ ਖਿਡਾਰੀ ਦੀ ਕਿਸਮਤ ਕਹਿ ਲਈਏ, ਕਿਉਂਕਿ ਉਸਨੇ ਸੋਚਿਆ ਤਾਂ ਇਨਸਾਨੀਅਤ ਦੇ ਤੌਰ ਤੇ ਸੀ ਵੀ ਚਲੋ ਇੱਕ ਕੁੱਤੇ ਨੂੰ ਆਪਾਂ ਬਚਾ ਦਿੰਨੇ ਆ, ਹੈ ਨਾ, ਉਹਦੇ ਮਨ ਦੇ ਵਿੱਚ ਜਿਹੜੀ ਦਇਆ ਜਾਗੀ ਤਾਂ ਉਸ ਤੋਂ ਬਾਅਦ ਕੁੱਤੇ ਦੇ ਬੱਚੇ ਨੂੰ ਜਿਹੜਾ ਬਾਹਰ ਕੱਢਿਆ, ਪਰ ਉਹੀ ਕੁੱਤੇ ਦਾ ਬੱਚਾ ਜਿਹੜਾ ਉਸ ਦੀ ਮੌਤ ਦਾ ਕਾਰਨ ਬਣ ਗਿਆ। ਤਾਂ ਦੋਸਤੋ ਸਾਵਧਾਨ ਰਿਹਾ ਕਰੋ, ਜੇਕਰ ਤੁਸੀਂ ਵੀ ਇਦਾਂ ਦੇਖਦੇ ਹੋ ਕੋਈ ਕੁੱਤਾ ਆ ਨਾਲੀ ਦੇ ਵਿੱਚ ਪਿਆ, ਕੱਢ ਬੇਸ਼ੱਕ ਦਿਓ, ਪਰ ਨਾਲ ਦੀ ਨਾਲ ਜੇਕਰ ਤੁਹਾਡੇ ਮਾੜਾ ਜਿਹਾ ਵੀ ਕੱਟ ਲੱਗ ਜਾਂਦਾ ਤਾਂ ਇਲਾਜ ਕਰਾਓ, ਕਿਉਂਕਿ ਅੱਜ ਕੱਲ੍ਹ ਜਿਹੜੀ ਰੈਬੀਜ਼ ਨਾਮ ਦੀ ਬਿਮਾਰੀ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਸੋਲੰਕੀ ਨੂੰ ਵੀ ਉਹੀ ਬਿਮਾਰੀ ਹੋਈ ਸੀ, ਇਸ ਖਿਡਾਰੀ ਨੂੰ ਉਹੀ ਬਿਮਾਰੀ ਹੋਈ ਸੀ, ਜਿਹਦੇ ਕਰਕੇ ਇਸ ਨੇ ਜਿਹੜੀ ਗੌਰ ਨਹੀਂ ਕੀਤੀ ਤੇ ਬਾਅਦ ਦੇ ਵਿੱਚ ਤੜਫ ਤੜਫ ਕੇ ਇਸ ਖਿਡਾਰੀ ਦੀ ਜਿਹੜੀ ਜਾਨ ਚਲੀ ਗਈ।